It's your Bolly Holly Baba.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਦੋਸਤ ਜਗਮੀਤ ਬਰਾੜ ਤੇ ਜੀ Bolly Holly Baba ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਤੁਸੀਂ ਅਕਸਰ ਹੀ ਸਵਾਲ ਕਰਦੇ ਰਹਿੰਦੇ ਹੋ ਕਿ ਬਹੁਤ ਸਾਰੇ ਜਿਹੜੇ ਤੁਹਾਡੇ ਦੋਸਤ ਆ ਜਾਂ ਤੁਸੀਂ ਖੁਦ ਵੀ ਪੀਆਰ ਲਈ ਕਦੇ ਅਪਲਾਈ ਕੀਤਾ ਹੋਊਗਾ, Australia ਦਾ ਕੀਤਾ ਅਪਲਾਈ, ਕਦੇ ਨਿਊਜ਼ੀਲੈਂਡ ਦਾ ਅਪਲਾਈ ਕੀਤਾ ਜਾਂ Canada ਦਾ ਕੀਤਾ, ਤੇ ਕਾਫੀ ਵਾਰ ਫਾਈਲ ਰਿਜੈਕਟ ਹੋ ਜਾਂਦੀ ਆ। ਜਾਂ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਆਪਣਾ ਅੱਜ ਖਾਸ ਤੌਰ ਤੇ SWICS private limited Mohali ਦੇ managing director and founder engineer Jatinderpal Singh ji ਮੌਜੂਦ ਆ, ਜਿਨ੍ਹਾਂ ਕੋਲ ਲਗਭਗ 17 ਸਾਲ ਦਾ overseas education and immigration consultant the experience ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹ ਸਾਨੂੰ ਦੱਸਣਗੇ ਕਿ ਜੇਕਰ ਤੁਸੀਂ ਪੀਆਰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ। ਸੋ ਆਓ ਆਪਾਂ ਗੱਲਬਾਤ ਕਰਦੇ ਹਾਂ ਇੰਜੀਨੀਅਰ ਜਤਿੰਦਰਪਾਲ ਸਿੰਘ ਜੀ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ, ਸਾਡੇ ਸਟੂਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਤੁਹਾਡੇ ਤੋਂ ਸਰ ਜਾਣਨਾ ਚਾਹਾਂਗੇ, ਕਾਫੀ ਲੋਕ ਜਿਹੜੇ ਪੀਆਰ ਅਪਲਾਈ ਕਰਦੇ ਆ, ਉਹਨਾਂ ਦੀ ਫਾਈਲ ਰਿਜੈਕਟ ਹੋ ਜਾਂਦੀ ਹੈ, ਉਹ ਕੀ ਗਲਤੀਆਂ ਕਰਦੇ ਜਿਨ੍ਹਾਂ ਕਰਕੇ ਉਹ ਫਾਈਲ ਰਿਜੈਕਟ ਹੁੰਦੀ ਆ?
ਜਗਮੀਤ, ਇਹ ਅਸੀਂ ਪੀਆਰ ਦੀ ਜੇ ਗੱਲ ਕਰੀਏ ਤਾਂ ਇਹ ਇੱਕ ਬੜਾ ਹੀ ਵਾਸਟ ਫੀਲਡ ਹੈਗਾ ਪੀਆਰ ਦਾ।
ਹਾਂਜੀ।
ਜੇ ਇਕੱਲੇ Canada ਦੀ ਗੱਲ ਕਰੀਏ ਤਾਂ Canada ਦੇ ਵਿੱਚ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਅਲੱਗ ਰੂਲ ਹੈਗੇ ਆ, ਐਕਸਪ੍ਰੈਸ ਦੇ ਅਲੱਗ ਰੂਲ ਹੈ ਫੈਡਰਲ ਗਵਰਨਮੈਂਟ ਦੇ। Then ਜੇ ਅਸੀਂ ਫੈਮਿਲੀ ਕੈਟਾਗਰੀ ਜਾਈਏ, ਉਹਦੇ ਅਲੱਗ ਰੂਲਸ ਨੇ। Then ਅਸੀਂ ਇੰਟਰਪ੍ਰੀਨਿਓਰ ਕੈਟਾਗਰੀ, ਇਨਵੈਸਟਰ ਕੈਟਾਗਰੀ ਜਾਂ ਸੈਲਫ ਇੰਪਲਾਇਡ ਕੈਟਾਗਰੀ ਲੈਂਦੇ ਆ, ਇਹਨਾਂ ਦੇ ਅਲੱਗ-ਅਲੱਗ ਹੈਗੇ ਆ। Australia ਦੀ ਵੀ ਬਹੁਤ ਵਾਸਟ ਰੂਲ ਹੈ, ਨਿਊਜ਼ੀਲੈਂਡ ਦੇ ਸੇਮ।
ਹਾਂਜੀ।
ਇਹਨੂੰ ਪਹਿਲਾਂ ਤਾਂ ਜੇ ਤੁਸੀਂ ਪੀਆਰ ਲੈ ਕੇ ਜਾਣਾ ਚਾਹੁੰਦੇ ਆ ਤਾਂ ਤੁਹਾਡਾ ਕੰਸਲਟੈਂਟ ਉਹ ਇੱਕ ਕਾਫੀ ਐਕਸਪੀਰੀਅੰਸ ਚਾਹੀਦਾ।
ਹਾਂਜੀ।
ਜਿਵੇਂ ਮੈਂ ਖੁਦ Canada ਤੋਂ ਲਾਅ ਕੀਤੀ ਹੈ, ਇਮੀਗ੍ਰੇਸ਼ਨ ਲਾਅ ਡਿਪਲੋਮਾ ਕੀਤਾ, ਪਲੱਸ 16 ਸਾਲ ਤੋਂ ਮੈਂ ਪ੍ਰੈਕਟਿਸ ਕਰ ਰਿਹਾ ਔਰ ਮੇਰੀ ਟੀਮ ਵੀ ਜਿਹੜੀ ਹੈਗੀ ਹੈ, ਮਿਸਟਰ ਚੰਦਨ ਸ਼ਰਮਾ ਜੀ ਹੈਗੇ, ਪਿਛਲੇ 18 ਸਾਲ ਤੋਂ ਕੇਸ ਫਾਈਲਿੰਗ ਦੇ ਇੰਚਾਰਜ ਨੇ, ਉਹ ਇਹੀ ਕੰਮ ਕਰ ਰਹੇ ਨੇ।
ਹਾਂਜੀ। ਓਕੇ।
ਸਿਸਟਮ ਕੀ ਹੈ ਕਿ ਜੇ ਤੁਸੀਂ ਪੀਆਰ ਲੈਣੀ ਹੈ ਤਾਂ ਤੁਹਾਡੇ ਪੀਆਰ ਦੇ ਅਲੱਗ-ਅਲੱਗ ਫੈਕਟਰਸ ਹੈਗੇ ਆ। ਸਭ ਤੋਂ ਵੱਡੀ ਚੀਜ਼ ਜਿਹੜੀ ਇਹਦੇ 'ਚ ਮੈਟਰ ਕਰਦੀ ਹੈ, ਉਹ age.
ਹਾਂਜੀ।
Age should be young. Har country ਜਿਹੜਾ ਯੰਗਸਟਰ ਨੂੰ ਪ੍ਰੈਫਰੈਂਸ ਦੇ ਰਿਹਾ ਕਿ ਜਿਹੜਾ ਬੰਦਾ ਸਾਡੇ ਕੋਲੇ ਪਰਮਾਨੈਂਟ ਰੈਜ਼ੀਡੈਂਸੀ ਲੈ ਰਿਹਾ, ਉੱਥੋਂ ਦੀ ਨਾਗਰਿਕਤਾ ਲੈ ਰਿਹਾ, ਤਾਂ he should be a young.
ਹਾਂਜੀ। ਹਾਂਜੀ।
Families ਨੂੰ ਵੀ ਪ੍ਰੈਫਰੈਂਸ ਦਿੰਦੇ ਆ, ਫੈਮਲੀਜ਼ ਦੇ ਅਲੱਗ ਰੂਲ ਹੈਗੇ। ਐਜੂਕੇਸ਼ਨ ਜਦੋਂ ਕੋਈ Canada ਨੇ ਦੇਣਾ ਹੈ ਤੁਹਾਨੂੰ ਜਾਂ Australia ਨੇ ਜਾਂ ਜਰਮਨੀ ਨੇ ਜਾਂ ਨਿਊਜ਼ੀਲੈਂਡ ਜਾਂਦੇ ਹੋ, ਤਾਂ ਐਜੂਕੇਸ਼ਨ ਬਹੁਤ ਮੈਟਰ ਕਰਦੀ ਹੈ। ਜਿਵੇਂ ਜਿਵੇਂ ਤੁਹਾਡੀ ਐਜੂਕੇਸ਼ਨ ਅਪ ਸਾਈਡ ਜਾਂਦੀ ਹੈ, bachelor degree, double bachelor degree, master degree ਜਾਂ ਪੀਐਚਡੀ ਦੇ ਅਲੱਗ-ਅਲੱਗ ਪੁਆਇੰਟਸ ਹੁੰਦੇ ਆ, ਕਿਉਂਕਿ ਇਹ ਸਾਰੇ ਪੁਆਇੰਟ ਸਿਸਟਮ ਤੇ ਹੁੰਦੇ ਆ।
ਹਾਂਜੀ।
ਫਿਰ ਤੁਹਾਡੀ ਲੈਂਗੁਏਜ ਐਬਿਲਿਟੀ।
ਹਾਂਜੀ।
ਲੈਂਗੁਏਜ ਐਬਿਲਿਟੀ ਦੀ ਜੇ ਗੱਲ ਕਰੀਏ ਅਸੀਂ ਤਾਂ ਜੇ ਗੱਲ ਕਰਦੇ ਹਾਂ ਆਪਾਂ Canada ਦੀ ਕਰਦੇ ਹਾਂ, Canada ਦੀ ਦੋ ਲੈਂਗੁਏਜਸ ਅਸੈਪਟ ਕੀਤੀਆਂ ਜਾਂਦੀਆਂ, ਜਿਵੇਂ IELTS English ਹੋ ਗਈ ਜਾਂ ਫ੍ਰੈਂਚ ਹੋ ਗਈ।
ਹਾਂਜੀ।
ਦੋਨਾਂ 'ਚ ਜਿਹੜੀ ਫਸਟ ਲੈਂਗੁਏਜ ਤੁਸੀਂ ਆਪਟ ਕਰਨਾ ਚਾਹੁੰਦੇ ਹੋ, ਉਹ ਤੁਸੀਂ ਲੈ ਸਕਦੇ ਹੋ।
ਹਾਂਜੀ।
ਉਸ ਤੋਂ ਬਾਅਦ ਜੇ ਗੱਲ ਕਰਦੇ ਹਾਂ ਅਸੀਂ ਤੁਹਾਡਾ ਐਕਸਪੀਰੀਅੰਸ।
ਹਾਂਜੀ।
ਐਕਸਪੀਰੀਅੰਸ ਬਹੁਤ ਵੱਡੀ ਚੀਜ਼ ਹੈਗੀ ਹੈ। ਐਕਸਪੀਰੀਅੰਸ ਦੇ ਵਿੱਚ ਤੁਹਾਡੀ ਨਾ ਇਹ ਕੈਟੇਗਰਾਈਜ਼ ਕੀਤਾ ਜਾਂਦਾ ਹੈ ਆਕੂਪੇਸ਼ਨ। ਜੇ Canada ਦੀ ਗੱਲ ਕਰੀਏ ਤਾਂ ਨੈਸ਼ਨਲ ਆਕੂਪੇਸ਼ਨ ਕਲਾਸੀਫਿਕੇਸ਼ਨ ਦੇ ਤਹਿਤ ਇਹਨਾਂ ਦੀ ਕੈਟੇਗਰਾਈਜ਼ ਹੈ O, A, B, C, D, ਇਹ ਕੈਟੇਗਰਾਈਜ਼ ਹੈਗੀਆਂ।
ਹਾਂਜੀ। ਹਾਂਜੀ।
ਹਰ ਆਕੂਪੇਸ਼ਨ ਨੂੰ ਉਹਨਾਂ ਨੇ ਕੈਟੇਗਰਾਈਜ਼ ਕੀਤਾ ਹੈ। ਇਵੇਂ ਹੀ Australia ਦੇ ਵਿੱਚ ਵੀ ਕੈਟੇਗਰਾਈਜ਼ ਹੈ।
ਤੁਹਾਡਾ ਜਿਹੜਾ ਆਕੂਪੇਸ਼ਨ ਹੈ, ਜਿਸ ਤਰ੍ਹਾਂ ਜੇ Canada ਦੀ ਗੱਲ ਕਰਦੇ, ਉਹ ਏ ਔਰ ਜਾਂ ਬੀ ਦੇ ਵਿੱਚ ਹੋਣਾ ਚਾਹੀਦਾ ਜੇ ਸਕਿਲਡ ਮਾਈਗ੍ਰੇਸ਼ਨ ਲਈ ਤੁਸੀਂ ਜਾਣਾ ਚਾਹੁੰਦੇ ਹੋ।
ਹਾਂਜੀ
ਸੈਲਫ ਇੰਪਲਾਈਡ ਦੇ ਅਲੱਗ ਆਕੂਪੇਸ਼ਨ ਲਿਸਟ ਹੈਗੀ ਹੈ, ਇਹ ਸਾਰਿਆਂ ਦੀ ਅਲੱਗ-ਅਲੱਗ ਹੈਗੀ।
ਹਾਂਜੀ
ਜੇ ਇਸ ਤਰ੍ਹਾਂ ਹੀ Australia ਦੀ ਹੈ, ਨਿਊਜ਼ੀਲੈਂਡ ਦੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇਹ ਗਵਰਨਮੈਂਟ ਜਿਹੜੀ ਇਹਨਾਂ ਨੂੰ HSRDC, Human Resources Development Corporation ਚਲਾਉਂਦੀ ਆ, ਉਹ ਕੀ ਕਰਦੇ ਕਿ ਜਿਹੜੇ ਆਕੂਪੇਸ਼ਨ ਹੈਗੇ ਆ, ਉਹ ਦੇਖਦੇ ਆ, ਹਰ ਸਾਲ ਉਹਨਾਂ ਦੀ ਇੱਕ ਪ੍ਰੋਪਰ ਇਨਵੈਸਟੀਗੇਸ਼ਨ ਹੁੰਦੀ ਹੈ ਕਿ ਸਾਨੂੰ EMPLOYERS ਨੂੰ ਕਿਸ ਆਕੂਪੇਸ਼ਨ ਦੇ ਬੰਦੇ ਦੀ ਘਾਟ ਪੈ ਰਹੀ ਹੈ।
ਹਾਂਜੀ।
ਉਹ ਲੇਬਰ ਸ਼ਾਰਟੇਜ ਨੂੰ ਫਿਲ ਆਊਟ ਕਰਨ ਲਈ ਹੀ ਉਹ ਬੰਦਿਆਂ ਦੇ ਆਕੂਪੇਸ਼ਨ ਬੁਲਾਉਂਦੇ ਆ।
ਸਰ ਇੱਥੇ ਮੈਂ ਤੁਹਾਨੂੰ, ਹਾਂਜੀ ਸਰ, ਇੱਥੇ ਕਾਫੀ ਜਿਹੜੇ ਏਜੰਟ ਹੈਗੇ ਉਹ ਗੁੰਮਰਾਹ ਕਰਦੇ ਆ ਵੀ ਅਸੀਂ ਤੁਹਾਨੂੰ ਇਸ ਤਰ੍ਹਾਂ ਕਰਕੇ PR ਦਵਾ ਦਾਂਗੇ, ਉਸ ਤਰ੍ਹਾਂ ਕਰਕੇ PR ਦਵਾ ਦਾਂਗੇ। ਕਾਫੀ ਉਹ ਗੱਲਾਂ ਕਰਦੇ ਕਿ ਅਸੀਂ Canada ਦੀ PR ਦਵਾਉਂਦੇ, ਸਾਡੇ ਕੋਲ ਬਹੁਤ ਢੰਗ ਹੈਗੇ ਆ।
ਦੇਖੋ ਉਹ ਤੇ
ਪਹਿਲੀ ਗੱਲ ਤਾਂ ਸਰ ਤੁਸੀਂ ਸਾਡੀ ਆਡੀਅੰਸ ਨੂੰ ਜ਼ਰੂਰ ਦੱਸੋ ਕਿ ਜਿਹੜਾ ਇੱਕ ਏਜੰਟ ਆ ਉਹ ਗਵਰਨਮੈਂਟ ਅਪਰੂਵਡ ਹੋਣਾ ਕਿੰਨਾ ਕੁ, ਤੁਹਾਡੀ ਜਿਹੜੀ ਏਜੰਸੀ ਹੈ, ਕੰਪਨੀ ਹੈ, ਗਵਰਨਮੈਂਟ ਅਪਰੂਵਡ ਹੈ ਜਾਂ ਨਾ, ਉਹ ਵੀ ਪਲੀਜ਼ ਜ਼ਰੂਰ ਦੱਸੋ, ਕਿਉਂਕਿ ਕਿੰਨੀ ਗੱਲ ਮੈਟਰ ਕਰਦੀ ਹੈ ਜੀ।
ਦੇਖੋ, ਇਹ ਤਾਂ ਇਹ ਗੱਲ ਹੋ ਗਈ ਲੈ ਵੀ ਇੱਕ ਪੜ੍ਹਿਆ ਲਿਖਿਆ ਅਨਪੜ੍ਹ ਕੋਲੇ ਜਾ ਕੇ ਪੁੱਛ ਰਿਹਾ ਲਈ ਮੈਨੂੰ PR ਕਿਵੇਂ ਦਓਗੇ?
ਹਾਂਜੀ ਹਾਂਜੀ
ਤੁਸੀਂ ਖੁਦ ਐਜੂਕੇਟਡ ਹੈਗੇ ਆ ਕੈਂਡੀਡੇਟ ਜਿਨ੍ਹਾਂ ਨੇ PR ਤੇ ਜਾਣਾ ਹੈ, ਉਹਨਾਂ ਦੀ ਅੱਛੀ ਲੈਂਗੁਏਜ ਐਬਿਲਿਟੀ, ਇੰਗਲਿਸ਼ ਦੇ ਵਿੱਚ ਅੱਛੀ ਕਮਾਂਡ ਹੋਣੀ ਚਾਹੀਦੀ ਹੈ, ਐਜੂਕੇਸ਼ਨ ਅੱਛੀ ਚਾਹੀਦੀ, ਐਕਸਪੀਰੀਅੰਸ ਮੈਂ ਗੱਲ ਕਰ ਚੁੱਕਿਆ।
ਹਾਂਜੀ ਹਾਂਜੀ ਹਾਂਜੀ
ਤਾਂ ਉਹ ਜੇ ਕੋਈ ਕਹਿੰਦਾ ਲਈ ਤੁਹਾਨੂੰ ਮਿਸਗਾਈਡ ਕਰਦਾ, ਤੁਸੀਂ ਉਹਨੂੰ ਨੈਟ ਤੇ ਸਰਚ ਕਰੋ, ਕਾਊਂਟਰ ਵੈਰੀਫਿਕੇਸ਼ਨ ਕਰੋ। ਦੂਜੀ ਗੱਲ ਆ ਗਈ ਹੈ ਜਿਹੜਾ ਮਾਹਰ ਕੰਸਲਟੈਂਟ ਆ, ਜਿਸ ਤਰ੍ਹਾਂ ਕੋਈ ਇਹਦਾ ਐਕਸਪਰਟ ਹੈ, ਮੈਂ Canada ਤੋਂ ਇਮੀਗ੍ਰੇਸ਼ਨ ਲਾਅ ਦਾ ਡਿਪਲੋਮਾ ਕੀਤਾ, ਸਪੈਸ਼ਲੀ ਮੈਂ ਇਸ ਚੀਜ਼ ਦੇ ਵਿੱਚ ਹੀ ਪ੍ਰੈਕਟਿਸ ਕਰ ਰਿਹਾ ਔਰ ਪਿਛਲੇ 16 ਸਾਲ ਤੋਂ ਕਰ ਰਹੇ ਹਾਂ।
ਹਾਂਜੀ
ਆਫ ਕੋਰਸ ਅਸੀਂ ਗਵਰਨਮੈਂਟ ਤੋਂ ਅਪਰੂਵਡ ਏਜੰਸੀ ਤਾਂ ਹੈ ਹੀ ਹੈ, ਠੀਕ ਹੈ ਜੀ।
ਹਾਂਜੀ, ਬਿਲਕੁਲ ਜੀ।
ਤੇ
ਤੁਹਾਡੇ ਅਕੋਰਡਿੰਗ ਸਰ ਗਵਰਨਮੈਂਟ ਤੋਂ ਅਪਰੂਵਡ ਏਜੰਸੀ ਹੋਣੀ ਕਿੰਨਾ ਕੁ ਜ਼ਰੂਰੀ ਹੈ ਜੇ ਆਪਾਂ ਕਿਸੇ ਤੋਂ PR apply ਕਰ ਰਹੇ ਹਾਂ ਤਾਂ ਜੀ?
ਕੋਈ ਵੀ ਵੀਜ਼ਾ ਕੋਈ ਵੀ ਅਪਲਾਈ ਕਰ ਰਹੇ ਹੋ ਤੁਸੀਂ, ਗਵਰਨਮੈਂਟ ਅਪਰੂਵਡ ਏਜੰਸੀ ਹੋਣੀ ਜ਼ਰੂਰੀ ਹੈ। ਕੋਈ ਅਕਾਊਂਟ ਫਾਰ ਹੋਵੇ, ਨਹੀਂ ਤਾਂ ਸਵੇਰ ਦੁਕਾਨ ਖੁੱਲ੍ਹੀ, ਸ਼ਾਮ ਨੂੰ ਭੱਜ ਜਾਂਦੀ ਹੈ, ਤੁਸੀਂ ਲੱਭਦੇ ਰਹਿੰਦੇ ਹੋ।
ਹਾਂਜੀ, ਉਹ ਹੋ ਜਾਂਦਾ, ਕਾਫੀ ਲੋਕਾਂ ਨਾਲ ਹੁੰਦਾ, 5-10 ਲੱਖ ਰੁਪਏ ਲੈ ਕੇ ਭੱਜ ਜਾਂਦੇ ਲੋਕ ਜੀ।
ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਿਜ਼ਨਸ ਹੈ, it should be government approved ਹੋਣਾ ਚਾਹੀਦਾ।
ਹਾਂਜੀ ਹਾਂਜੀ, ਓਕੇ ਜੀ।
ਇਨਫੈਕਟ ਮੈਂ ਤਾਂ ਇਮੀਗ੍ਰੇਸ਼ਨ ਇੰਡਸਟਰੀ ਨਹੀਂ ਗੱਲ ਕਰਦਾ, ਮੈਂ ਤਾਂ ਪ੍ਰਾਪਰਟੀ ਡੀਲਰ ਕੋਈ ਵੀ ਬੰਦਾ ਹੋਵੇ ਉਹ ਕਰੇ।
ਹਾਂਜੀ ਹਾਂਜੀ, ਬਿਲਕੁਲ ਜੀ।
ਜੇ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਤਾਂ ਜ਼ਿਆਦਾ ਜ਼ਰੂਰੀ ਹੈ ਕਿ ਜੇ ਕੋਈ ਬੰਦਾ ਤੁਹਾਡਾ ਕੇਸ ਪ੍ਰੋਸੈਸ ਕਰ ਰਿਹਾ ਤਾਂ ਉਹਦੇ 'ਚ ਕੋਈ ਇਹ ਤਾਂ ਹੋਵੇ ਨਾ ਲਈ ਤੁਸੀਂ ਉਹਨੂੰ ਫੜੋਗੇ ਕਿੱਥੇ, ਕੋਈ ਅਥਾਰਟੀ ਹੋਵੇ ਜਿੱਥੇ ਜਾ ਕੇ ਤੁਸੀਂ ਆਪਣੀ ਕੰਪਲੇਂਟ ਲੌਜ ਕਰ ਸਕਦੇ ਹੋ, ਉੱਥੇ ਹੋਣਾ ਜ਼ਰੂਰੀ ਹੈਗਾ ਹੀ ਹੈਗਾ।
ਹਾਂਜੀ, ਬਿਲਕੁਲ ਜੀ। ਹਾਂਜੀ। ਸੋ ਦੋਸਤੋ, ਹਾਂਜੀ, ਮੈਂ ਤਾਂ ਇਹੀ ਗੱਲ ਕਹੂੰਗਾ ਕਿ ਜੇਕਰ ਤੁਸੀਂ ਫਾਈਲ ਅਪਲਾਈ ਕਰ ਰਹੇ ਹੋ, PR ਲਈ ਫਾਈਲ ਅਪਲਾਈ ਕਰ ਰਹੇ ਹੋ, ਤਾਂ ਕੁਝ ਗੱਲਾਂ ਜਿਹੜੀਆਂ ਧਿਆਨ ਰੱਖਣ ਯੋਗ ਆ ਉਹ ਇਹੀ ਆ ਕਿ ਜਿਹੜੀ ਤੁਸੀਂ ਏਜੰਸੀ ਜਾਂ ਕੰਪਨੀ ਆ ਗਵਰਨਮੈਂਟ ਅਪਰੂਵਡ ਹੋਣੀ ਚਾਹੀਦੀ ਆ, ਕੰਸਲਟੈਂਟ ਵਧੀਆ ਤੇ ਐਕਸਪੀਰੀਅੰਸਡ ਹੋਣਾ ਚਾਹੀਦਾ। ਜੇਕਰ ਤੁਸੀਂ PR ਲਈ ਅਪਲਾਈ ਕਰਨਾ ਚਾਹੁੰਦੇ ਹੋ ਤਾਂ SWICS private limited Mohali ਤੇ ਜਾ ਕੇ, ਜੇ ਤੁਸੀਂ ਇੱਥੇ ਨੰਬਰ ਫਲੈਸ਼ ਹੋ ਰਿਹਾ ਹੈ, ਤੁਸੀਂ ਉਹਨਾਂ ਤੇ ਕੰਟੈਕਟ ਕਰਕੇ ਇੱਕ ਵਾਰ ਜ਼ਰੂਰ ਗੱਲਬਾਤ ਕਰੋ, ਆਪਣੀ ਪ੍ਰੋਫਾਈਲ ਆ ਜਿਹੜੀ ਦਿਖਾਓ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵਧੀਆ ਜਿਹੜੀ ਗਾਈਡੈਂਸ ਮਿਲੂਗੀ। ਸਰ, ਹੁਣ ਇੱਕ ਸਵਾਲ ਹੋਰ ਆ ਜਾਂਦਾ ਕਿ ਜਿਹੜੇ ਬੰਦੇ PR ਕਿਤੇ ਵੀ ਅਪਲਾਈ ਕਰਦੇ ਉਹ ਕਿਹੜੀਆਂ ਗਲਤੀਆਂ ਕਾਰਨ ਉਹਨਾਂ ਦੀ ਫਾਈਲ ਆ ਜਿਹੜੀ ਰਿਜੈਕਟ ਹੁੰਦੀ ਆ, ਕਿ ਉਹ ਬਿਨਾਂ ਸੋਚੇ ਸਮਝੇ ਅਪਲਾਈ ਕਰ ਦਿੰਦੇ ਆ, ਕਿਸੇ ਏਜੰਟ ਦੇ ਮਗਰ ਲੱਗ ਜਾਂਦੇ ਆ? ਤੁਸੀਂ ਕੀ ਕਹਿਣਾ ਚਾਹੋਗੇ ਕਿ ਜੇ ਤੁਸੀਂ
ਦੇਖੋ, ਇਹ ਬੜਾ ਇੱਕ ਕੰਪਲੈਕਸ ਸਿਸਟਮ ਆ ਗਿਆ। ਮੇਰੇ ਕੋਲ ਬਹੁਤ ਕੇਸ ਹੈ ਜਿਹੜੇ ਕਿ PR ਦਾ ਕੇਸ ਰਿਫਿਊਜ਼ਲ ਨਹੀਂ ਹੋਣਾ ਚਾਹੀਦਾ ਹੁੰਦਾ, ਬਟ ਉਹਨਾਂ ਦਾ ਰਿਫਿਊਜ਼ਲ ਹੋ ਜਾਂਦਾ।
ਹਾਂਜੀ ਹਾਂਜੀ
ਉਹਦਾ ਰੀਜ਼ਨ ਇਹ ਹੈ ਕਿ 90% ਜੇ ਮੇਰੇ ਕੋਲ ਵੀ ਕੋਈ ਹੁਣ ਇੰਪਲਾਈ ਕੰਮ ਕਰਦਾ, 2 ਮਹੀਨੇ, 4 ਮਹੀਨੇ, 6 ਮਹੀਨੇ ਕੰਮ ਕਰਕੇ ਇਮੀਡੀਏਟਲੀ ਕਵੇ ਮੈਂ ਵੀ PR ਕਰਾ ਦਿੰਦਾ, ਤਾਂ ਉਹਨਾਂ ਨੂੰ ਸਿਰਫ ਫਾਰਮ ਦਾ ਪਤਾ ਹੈ ਵੀ ਇਹ ਫਾਰਮ ਭਰਿਆ ਜਾਂਦਾ, ਬਟ ਫਾਰਮ ਦੀ ਕਿਸ ਤਰੀਕੇ ਨਾਲ ਭਰਿਆ ਜਾਣਾ ਚਾਹੀਦਾ, ਉਹਦੇ ਵਿੱਚ ਇੱਕ ਛੋਟੀ ਜਿਹੀ ਮਾਈਨਰ ਮਿਸਟੇਕ ਵੀ ਤੁਹਾਡੀ ਐਪਲੀਕੇਸ਼ਨ ਨੂੰ ਟੋਟਲੀ ਰਿਜੈਕਟ ਕਰ ਦਿੰਦੀ ਹੈ।
ਹਾਂਜੀ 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 ਬਿਲਕੁਲ ਜੀ।
ਹਾਊਐਵਰ ਤੁਸੀਂ ਬਿਲਕੁਲ ਕੁਆਲੀਫਾਈ ਕਰ ਰਹੇ ਹੋ, ਉਹਦਾ ਕੋਈ ਮੈਟਰ ਨਹੀਂ ਕਰਦਾਗਾ।
ਹਾਂਜੀ।
ਅਪਾਰਟ ਫਰੋਮ ਦੀ ਜਿਹੜੀ ਲੈਂਗੁਏਜ ਐਬਿਲਿਟੀ, ਐਜੂਕੇਸ਼ਨ, ਇਹਨਾਂ ਤੋਂ ਸਿਵਾਏ ਹੋਰ ਬੜੇ ਫੈਕਟਰਸ ਹੈਗੇ ਜਿਹੜੇ ਅਸੈਸ ਕਰਦੇ ਆ, ਕਿਉਂਕਿ ਤੁਹਾਨੂੰ ਇੱਕ ਕੰਟਰੀ ਨੇ ਨਾਗਰਿਕਤਾ ਦੇਣੀ ਹੈ ਤਾਂ ਉਹ ਤੁਹਾਡੀ ਕੰਪਲੀਟ ਇਨਫੋਰਮੇਸ਼ਨ ਜਿੰਨਾ ਚਿਰ ਤੁਸੀਂ ਨਹੀਂ ਦਿੰਦੇ। ਕਈ ਵਾਰੀ ਜ਼ਿਆਦਾਤਰ ਕੀ ਹੁੰਦੇ ਕਿ ਏਜੰਟ ਜਿਹੜੇ ਨਵੇਂ ਨਵੇਂ ਜਾਂ ਆਏ ਇਸ ਲਾਈਨ ਦੇ ਵਿੱਚ, ਉਹ ਕੀ ਕਰਦਾ ਕਿ ਚਲੋ ਆਪਾਂ ਇਹ ਡਾਕੂਮੈਂਟ ਬਣਾ ਲਈਏ, ਇਹ ਡਾਕੂਮੈਂਟ ਬਣਾ ਲਈਏ।
ਯੰਗ ਆਏ ਹੁੰਦੇ, ਪਤਾ ਨਹੀਂ ਹੁੰਦਾ ਜਾਂ।
ਉਹਨਾਂ ਦੇ ਜ਼ਿਆਦਾ ਧਿਆਨ ਨਾ ਕੀ ਹੁੰਦਾ ਕਿ ਕਲਾਇੰਟ ਨੂੰ ਗੁੰਮਰਾਹ ਕਰਕੇ ਮੈਂ ਪੈਸੇ ਜ਼ਿਆਦਾ ਬਣਾ ਲਾਂ।
ਹਾਂਜੀ ਹਾਂਜੀ ਬਿਲਕੁਲ ਜੀ।
ਉਹ ਇਹ ਨਹੀਂ ਦੇਖਦੇ ਨੇ ਵੀ ਉਹਦੀ ਜੋ ਤੁਸੀਂ ਫਰਾਡੂਲੈਂਟ ਡਾਕੂਮੈਂਟ ਬਣਾਉਂਦੇ ਹੋ, ਉਹਦੇ ਨਤੀਜੇ ਕੀ ਆਉਣਗੇ।
ਹਾਂਜੀ। ਬਿਲਕੁਲ ਜੀ।
ਜੇ ਇੱਕ ਡਾਕੂਮੈਂਟ ਤੁਹਾਡਾ ਫੇਕ ਵੀਜ਼ਾ ਡਾਕੂਮੈਂਟ ਤੇ ਤੁਹਾਡਾ ਵੀਜ਼ਾ ਰਿਫਿਊਜ਼ ਹੁੰਦਾ ਤਾਂ ਮੋਸਟਲੀ ਉਹ ਬੈਨ ਹੀ ਹੁੰਦਾ।
ਹਾਂਜੀ ਹਾਂਜੀ ਬੈਨ ਹੀ ਹੁੰਦਾ।
ਔਰ ਜੇ ਤੁਹਾਡਾ Canada ਦਾ ਸਪੈਸ਼ਲੀ ਜੇ ਇੱਕ ਵਾਰੀ PR ਦੀ ਐਪਲੀਕੇਸ਼ਨ ਰਿਫਿਊਜ਼ ਕਰਾ ਲਈ, ਤਾਂ ਮੈਂ ਨਹੀਂ ਸਮਝਦਾ ਕਿ ਉਹ ਐਪਲੀਕੈਂਟ ਜਾਂ ਉਹਦੀ ਵਾਈਫ ਜਾਂ ਉਹਦੇ ਬੱਚੇ ਸਾਰੀ ਉਮਰ ਲਈ Canada ਦਾ ਵੀਜ਼ਾ ਸੋਚ ਸਕਦੇ ਆ।
ਹਾਂ ਹਾਂਜੀ। ਸਰ, ਇੱਕ ਚੀਜ਼ ਮੈਂ ਤੁਹਾਨੂੰ ਹੋਰ ਪੁੱਛਣਾ ਚਾਹੂੰ, ਕਾਫੀ ਲੋਕ ਜਿਨ੍ਹਾਂ ਦਾ ਵੀਜ਼ਾ ਰਿਫਿਊਜ਼ ਹੋ ਜਾਂਦਾ, ਉਹ ਬਸ ਹਾਰ ਕੇ ਹੀ ਬੈਠ ਜਾਂਦੇ ਆ। ਕਿ ਤੁਸੀਂ ਕੋਈ ਰਿਫਿਊਜ਼ਲ ਕੇਸ ਆ ਜਿਹੜੇ, ਉਹਨਾਂ ਦੀ ਵੀ PR ਕਦੇ ਲਵਾਈ ਹੈ ਜੀ, ਉਸ ਤਰ੍ਹਾਂ ਦਾ ਕੁਝ ਹੋਵੇ, ਕਿਉਂਕਿ ਸਾਡੀ ਆਡੀਅੰਸ ਜਿਹੜੀ ਦੇਖ ਰਹੀ ਹੈ, ਉਹਨਾਂ ਨੂੰ ਹੌਸਲਾ ਮਿਲੇ ਇਸ ਚੀਜ਼ ਦਾ।
ਦੇਖੋ, ਡੈਫੀਨੇਟਲੀ ਮੇਰੇ ਕੋਲੇ ਰਿਫਿਊਜ਼ ਕੇਸਿਸ ਹੀ ਆਉਂਦੇ ਆ, ਜਿਨ੍ਹਾਂ ਦੀ ਅਸੀਂ ਕੇਸ ਪ੍ਰੋਸੈਸ ਕਰਦੇ ਆ ਤੇ PR ਲਗਾਇਆ ਜਾਂਦਾ ਤੇ ਉਹਨਾਂ ਦਾ ਹੁੰਦਾ ਵੀ ਇਹ ਪ੍ਰੋਸੈਸ ਹੁੰਦਾ।
ਹਾਂਜੀ ਹਾਂਜੀ
ਇੱਕ ਦੂਜੀ ਗੱਲ ਇਹ ਵੀ ਜ਼ਰੂਰੀ ਨਹੀਂ ਹੈ ਵੀ ਤੁਸੀਂ, ਸਾਡੇ ਕੋਲੇ ਬੜੀ ਆਪਸ਼ਨਸ ਹੈਗੀ ਆ PR ਲਵਾਉਣ ਦੀ।
ਹਾਂਜੀ
ਤੁਸੀਂ ਕਈ ਵਾਰੀ ਹੁਣ ਬੰਦਾ ਸੈਲਫ ਇੰਪਲਾਈਡ ਕੈਟਾਗਰੀ 'ਚ ਅਪਲਾਈ ਕਰ ਰਿਹਾ, ਉਹ ਕੁਆਲੀਫਾਈ ਕਰ ਰਿਹਾ, ਜਿਸ ਤਰ੍ਹਾਂ ਕਿ ਆਰਟਿਸਟ ਆ ਜਾਂ ਸਪੋਰਟਸ ਪਰਸਨ ਆ, ਸੈਲਫ ਇੰਪਲਾਈਡ 'ਚ ਆ ਜਾਂਦੇ ਆ।
ਹਾਂਜੀ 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 ਹਾਂਜੀ
ਉਹ ਵਿਚਾਰੇ ਕਹਿੰਦੇ ਮੈਥੋਂ ਆਈਲੈਟਸ ਨਹੀਂ ਹੋ ਰਹੀ। ਮੈਂ ਕਹਿੰਦਾ ਤੁਸੀਂ 5 ਬੈਂਡ ਆਈਲੈਟਸ ਕਰ ਲਓ, ਤਾਂ ਵੀ ਤੁਸੀਂ ਅਪਲਾਈ ਲੈ ਲਓਗੇ, PR ਲੈ ਲਓਗੇ।
ਹਾਂਜੀ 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 ਬਿਲਕੁਲ ਜੀ।
ਇਹਦੇ 'ਚ Canada ਦੀ PR ਦੇ ਵਿੱਚ ਜਾਂ Australia ਦੇ ਵਿੱਚ ਕੋਈ ਇੰਨਾ ਹਾਰਡ ਐਂਡ ਫਾਸਟ ਰੂਲ ਨਹੀਂ ਹੈ, ਜੇ ਸਪੈਸ਼ਲੀ Canada ਦੀ ਜੇ ਗੱਲ ਕਰਾਂ ਕਿ ਤੁਹਾਡੇ 7 7778 ਬੈਂਡ ਹੀ ਆਣੇ ਚਾਹੀਦੇ ਆ।
ਹਾਂਜੀ ਹਾਂਜੀ
ਸਟੇਟ ਨੋਮੀਨੇਸ਼ਨ ਹੈ, ਮੈਨੀਟੋਬਾ ਦੇ ਅਲੱਗ ਰੂਲ ਹੈਗੇ ਆ, ਸਸਕੈਚੁਅਨ ਦੇ ਅਲੱਗ ਹੈਗੇ ਆ, ਨੋਵਾ ਸਕੋਸ਼ੀਆ ਦੇ ਅਲੱਗ ਹੈਗੇ ਆ, ਅੰਟੈਰੀਓ ਦੇ ਅਲੱਗ ਹੈਗੇ ਆ।
ਹਾਂਜੀ ਹਾਂਜੀ
ਤੁਸੀਂ ਉਹ ਵੀ ਕੰਪਲਾਈ ਕਰ ਸਕਦੇ ਹੋ।
ਠੀਕ ਹੈ ਜੀ।
ਤੁਸੀਂ ਸੈਲਫ ਇੰਪਲਾਈਡ ਕੈਟਾਗਰੀ ਅੱਜ ਦੀ ਡੇਟ 'ਚ ਸਭ ਤੋਂ ਬੈਸਟ ਹੈ।
ਬਿਲਕੁਲ।
ਹੁਣ ਸੈਲਫ ਇੰਪਲਾਈਡ ਕੈਟਾਗਰੀ ਦੇ ਵਿੱਚ ਜੇ ਸਪੋਰਟਸ ਪਰਸਨ ਹੈਗੇ ਹੋ ਜਾਂ ਤੁਸੀਂ ਕਲਚਰ ਆਰਟਿਸਟ ਹੈਗੇ ਹੋ, ਤਾਂ 5 ਬੈਂਡ ਤੇ ਲਾ ਸਕਦੇ ਹੋ।
ਹਾਂਜੀ।
ਸਿਮਿਲਰਲੀ ਹੋਰ ਕੈਟਾਗਰੀ ਹੈਗੀ ਜਿਸ ਤਰ੍ਹਾਂ ਐਂਟਰਪ੍ਰੈਨਿਓਰ ਕੈਟਾਗਰੀ, ਬਿਜ਼ਨਸ ਐਂਟਰਪ੍ਰੈਨਿਓਰ, ਜੇ ਤੁਸੀਂ ਇੰਡਸਟਰੀਲਿਸਟ ਹੈਗੇ ਹੋ ਜਾਂ ਕੋਈ ਬਿਜ਼ਨਸ ਕਰ ਰਹੇ ਹੋ, ਟ੍ਰੇਡਰ ਹੈਗੇ ਹੋ, ਤਾਂ ਉਹ ਵੀ ਤੁਸੀਂ 5 ਬੈਂਡ ਤੇ ਆਈਲੈਟਸ ਲੈ ਕੇ ਤੁਸੀਂ PR ਲਵਾ ਸਕਦੇ ਹੋ ਆਰਾਮ ਨਾਲ।
ਹੂੰ।
ਇਨਫੈਕਟ Canada ਦੇ ਵਿੱਚ ਫਾਰਮਰ ਕੈਟਾਗਰੀ ਲਈ ਵੀ ਬਹੁਤ ਵਧੀਆ ਹੈਗੀ ਆਪਸ਼ਨ, ਉਹ ਵੀ 5 ਬੈਂਡ ਵਾਲੇ ਲੈ ਕੇ ਜਾ ਸਕਦੇ ਆ।
ਹਾਂਜੀ। ਬਿਲਕੁਲ।
ਜੇ ਹੁਣ ਸਕਿਲਡ ਵਰਕਰ ਦੀ ਗੱਲ ਕਰੀਏ, ਸਕਿਲਡ ਵਰਕਰ ਕਿਹੜੇ ਕੈਟਾਗਰੀ ਜਾ ਰਿਹਾ? ਉਹ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ 'ਚ ਜਾ ਰਿਹਾ ਜਾਂ ਫੈਡਰਲ 'ਚ ਜਾ ਰਿਹਾ?
ਹਾਂਜੀ
ਆਫ ਕੋਰਸ ਉਦੋਂ ਅਸੀਂ ਗੱਲ ਕਰਦੇ ਹਾਂ ਕਿ you must have ਕਿ ਇੱਕ ਅੱਛੀ ਆਈਲੈਟਸ ਬੈਕਗ੍ਰਾਉਂਡ ਹੋਣੀ ਚਾਹੀਦੀ ਹੈ, ਲੈਂਗੁਏਜ ਕਮਾਂਡ ਅੱਛੀ ਹੋਣੀ ਚਾਹੀਦੀ ਹੈ, ਕਿ ਉਹਦੇ 7778 ਆ ਜਾਣ ਤਾਂ ਬਹੁਤ ਹੀ ਅੱਛੀ ਗੱਲ ਹੈਗੀ ਹੈ।
ਹਾਂਜੀ ਹਾਂਜੀ
ਜਾਂ ਫਿਰ ਅਸੀਂ ਇਹ ਦੇਖਦੇ ਹਾਂ ਵੀ ਜ਼ਰੂਰੀ ਨਹੀਂ ਆ ਤੁਸੀਂ ਇਕੱਲੇ Canada ਹੀ ਜਾਣਾ। ਜੇ ਤੁਸੀਂ Canada ਲਈ ਨਹੀਂ ਕੁਆਲੀਫਾਈ ਕਰ ਰਹੇ ਤਾਂ ਤੁਸੀਂ Australia ਦੀ ਅਸੈਸਮੈਂਟ ਦੇਖੋ, ਕਿਉਂਕਿ ਕੈਂਡੀਡੇਟ ਨੂੰ ਅਵੇਅਰ ਹੋਣਾ ਚਾਹੀਦਾ ਕਿ ਉਹਦਾ ਆਕੂਪੇਸ਼ਨ ਕਿੱਥੇ ਆ ਰਿਹਾ।
ਹਾਂਜੀ
ਹੁਣ ਕਈ ਵਾਰੀ ਤੁਹਾਡੇ ਕੋਲ,
ਮੇਨ ਤਾਂ ਸਰ ਗੱਲ ਇਹੀ ਹੋ ਗਈ ਕਿ ਜਿਹੜਾ ਵੀ ਏਜੰਟ ਆ ਤੁਹਾਡਾ ਪ੍ਰੋਪਰ ਕੁਆਲੀਫਾਈਡ ਹੋਣਾ ਚਾਹੀਦਾ, ਉਹਨੂੰ ਨੌਲੇਜ ਹੋਣੀ ਚਾਹੀਦੀ ਆ।
ਦੇਖੋ, ਇਹਦੇ ਤਾਂ ਬਹੁਤ ਵਾਸਟ ਨੌਲੇਜ ਹੋਣੀ ਚਾਹੀਦੀ ਹੈ।
ਹਾਂਜੀ।
ਇੱਕ ਆਕੂਪੇਸ਼ਨ, ਹੁਣ ਮੈਂ ਜੇ Australia ਦੀ ਗੱਲ ਕਰਦਾ ਤਾਂ ਮੈਂ ਆਕੂਪੇਸ਼ਨ ਦੇਖਦਾ। ਸਪੋਜ਼ ਕਰੋ ਤੁਸੀਂ ਸੌਫਟਵੇਅਰ ਇੰਜੀਨੀਅਰ ਆ, ਇਹ ਬੜੀ ਡਿਮਾਂਡ 'ਚ ਹੈ।
ਹਾਂਜੀ। ਇੰਜੀਨੀਅਰ, ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ।
ਬਟ ਜੇ ਮੈਂ ਕਹਾਂ ਸੌਫਟਵੇਅਰ ਐਂਡ ਐਪਲੀਕੇਸ਼ਨ ਪ੍ਰੋਗਰਾਮਰ, ਇਹ ਬਿਲਕੁਲ ਹੀ ਡਿਮਾਂਡ 'ਚ ਨਹੀਂ ਹੈ। ਹੁਣ ਡਿਮਾਂਡ ਦੋਨਾਂ 'ਚ ਹੀ ਫਰਕ ਕੀ ਆ ਗਿਆ?
ਹਾਂਜੀ ਹਾਂਜੀ। ਹਾਂਜੀ।
Software engineer and software programmer, ਦੋਨਾਂ 'ਚ ਡਿਮਾਂਡ, ਇਹ ਸੌਫਟਵੇਅਰ ਪ੍ਰੋਗਰਾਮਰ ਡਿਮਾਂਡ 'ਚ ਨਹੀਂ ਰਿਹਾ, ਸੌਫਟਵੇਅਰ ਇੰਜੀਨੀਅਰ ਡਿਮਾਂਡ 'ਚ ਆ ਗਿਆ।
ਡਿਮਾਂਡ 'ਚ ਆ ਗਿਆ ਜੀ।
ਇਹ ਸਿਸਟਮ ਨੂੰ ਦੇਖਣਾ ਕਿ ਕਿਹੜੇ ਆਕੂਪੇਸ਼ਨ ਫਲੈਗਡ ਹੋ ਗਏ ਆ, ਕਿਹੜੇ occupation short listed skill shortage list 'ਚ ਨਹੀਂ ਹੈ।
ਹਾਂਜੀ। ਹਾਂਜੀ।
ਇਹ ਚੀਜ਼ਾਂ ਨੂੰ ਧਿਆਨ ਜਾਣਾ ਜ਼ਰੂਰੀ ਹੈ। ਕਈ ਵਾਰੀ ਮੇਰੇ ਕੋਲੇ ਆਈਲੈਟਸ 7 ਬੈਂਡ ਹੀ ਹੈਗੇ ਆ ਜਾਂ 8 ਬੈਂਡ ਹੈਗੇ ਬੰਦੇ ਦੇ, ਪਰ ਫਿਰ ਵੀ ਉਹ ਐਲੀਜੀਬਲ ਨਹੀਂ ਹੋ ਰਿਹਾ।
ਹਾਂਜੀ। ਹਾਂਜੀ।
ਸਪੋਜ਼ ਮੇਰੇ ਕੋਲ ਇੱਕ ਬੰਦਾ ਅਪਲਾਈ ਆਇਆ ਤੇ ਉਹਨੇ ਕੀਤਾ, ਉਹਦੇ 777 8 ਬੈਂਡ ਸੀਗੇ, ਬਟ ਉਹ ਬੈਂਕ 'ਚ ਕਲਰਕ ਸੀਗਾ।
ਹਾਂਜੀ। ਅੱਛਾ ਜੀ।
ਹੁਣ ਬੈਂਕ 'ਚ ਕਲਰਕ ਜਿਹੜਾ, ਉਹਦਾ ਆਕੂਪੇਸ਼ਨ ਹੀ ਸੀ ਕੈਟਾਗਰੀ 'ਚ ਆ ਗਿਆ, ਉਹ ਕੁਆਲੀਫਾਈ ਨਹੀਂ ਕਰ ਰਿਹਾ।
ਅੱਛਾ ਜੀ। ਮਤਲਬ ਐਕਸਪੀਰੀਅੰਸ ਵੀ ਮੈਟਰ ਕਰਦਾ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਆ।
ਇਹ ਸਾਰੀ ਹਰ ਫੈਕਟਰ ਨੂੰ ਦੇਖਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਹੈ ਵੀ ਤੁਸੀਂ ਉਹ ਕੈਟਾਗਰੀ ਨੂੰ ਅੰਡਰਸਟੈਂਡ ਕਰੋ, ਕਿਸ ਕੈਟਾਗਰੀ 'ਚ ਲਗਾ ਰਹੇ ਆ ਤੁਸੀਂ।
ਬਿਲਕੁਲ ਜੀ।
ਸਕਿਲਡ ਵਰਕਰ 'ਚ ਲਗਾ ਰਹੇ ਹੋ ਤੁਸੀਂ, ਸੈਲਫ ਇੰਪਲਾਇਡ 'ਚ ਲਗਾ ਰਹੇ ਹੋ ਤੁਸੀਂ, ਬਿਜ਼ਨਸ ਕੈਟਾਗਰੀ 'ਚ ਲਾ ਰਹੇ ਹੋ ਤੁਸੀਂ, ਫਾਰਮਰ 'ਚ ਲਾ ਰਹੇ ਹੋ ਤੁਸੀਂ, ਇੰਟਰਪ੍ਰੀਨਿਓਰ ਕੈਟਾਗਰੀ 'ਚ ਲਾ ਰਹੇ ਹੋ, ਜਾਂ ਤੁਸੀਂ ਕੋਈ ਪ੍ਰੋਵਿੰਸ਼ੀਅਲ ਨੋਮਨੀ ਦਾ ਰੂਟ ਲਿਆ ਹੋਇਆ।
ਸਰ, ਆਲ ਇਨ ਆਲ ਇਹ ਗੱਲ ਤਾਂ ਇਹ ਆ ਗਈ ਵੀ ਜਿਹੜਾ ਤੁਹਾਡਾ ਏਜੰਟ ਆ ਉਹ ਐਕਸਪਰਟ ਹੋਣਾ ਚਾਹੀਦਾ।
ਇੱਕ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ, ਜੇ Canada, Australia, New Zealand ਜਾਂ ਜਰਮਨੀ ਦੇ ਵਿੱਚ ਤੁਸੀਂ ਕੋਈ ਸਕਿਲਡ ਮਾਈਗ੍ਰੇਸ਼ਨ ਜਾਂ PR ਲੈਣੀ ਚਾਹੁੰਦੇ ਹੋ, ਤਾਂ ਜ਼ਰੂਰੀ ਨਹੀਂ ਜੇ ਤੁਸੀਂ ਅੱਜ ਕੁਆਲੀਫਾਈ ਨਹੀਂ ਕੀਤੇ ਤੇ ਕੱਲ੍ਹ ਨੂੰ ਵੀ ਨਹੀਂ ਕਰੋਗੇ।
ਹਾਂਜੀ। ਬਿਲਕੁਲ ਜੀ।
ਆਕੂਪੇਸ਼ਨ ਚੇਂਜ ਹੋ ਜਾਂਦੀ ਹੈ, ਕ੍ਰਾਈਟੇਰੀਆਸ ਚੇਂਜ ਹੋ ਜਾਂਦੀ ਹੈ, ਟਾਈਮ ਨਹੀਂ ਹੁੰਦਾ। ਸੋ ਜੇ ਤੁਸੀਂ ਕੋਈ ਵੀ ਕੰਸਲਟੈਂਟ ਚੂਜ਼ ਕੀਤਾ ਜਿਹਦੇ ਤੇ ਤੁਹਾਨੂੰ ਪੂਰਾ 100% ਕੌਨਫੀਡੈਂਸ ਹੈਗਾ ਕਿ ਇਹ ਬੰਦਾ ਕੰਪੀਟੈਂਟ ਹੈਗਾ, ਇਹ ਨੌਲੇਜ ਜਾਣਦਾ, ਤਾਂ ਤੁਸੀਂ ਉਹਦੇ ਨਾਲ ਤਾਂ ਅਟੈਚ ਰਹੋ ਹੀ ਰਹੋ, ਪਲੱਸ ਆਪ ਵੀ ਉਸ ਸੰਬੰਧਿਤ ਕੰਟਰੀ ਦੀ ਵੈਬਸਾਈਟ ਤੇ ਸਰਚ ਕਰਦੇ ਰਹੋ, ਤਾਂ ਕਿ ਜਦੋਂ ਵੀ ਤੁਹਾਨੂੰ ਲੱਗੇ ਤੇ ਉਹਦੇ ਇਮੀਡੀਏਟਲੀ ਉਹਨੂੰ ਕਲਿੱਕ ਕਰ ਜਾਓ।
ਹਾਂਜੀ। ਹਾਂਜੀ। ਸਰਚ ਕਰ ਸਕਦੇ ਹੋ, ਬਿਲਕੁਲ ਜੀ। ਇੰਟਰਨੈਟ ਤੇ ਬਹੁਤ ਵੱਡੀ ਇਨਫੋਰਮੇਸ਼ਨ ਪਈ ਆ ਨਾ, ਹਰੇਕ ਬੰਦੇ ਨੂੰ ਦੇਖਣਾ ਚਾਹੀਦਾ ਜੀ ਉਹ।
ਇਹ ਅੱਜ ਦੀ ਡੇਟ ਤੇ internet is the ਬਿਗੇਸਟ ਸੋਰਸ ਹੈਗਾ ਇਨਫੋਰਮੇਸ਼ਨ ਦਾ, ਔਰ Canada ਗਵਰਨਮੈਂਟ ਜਿਹੜੀ ਹੈਗੀ ਹੈ ਜਾਂ Australia, New Zealand ਜਾਂ ਜਰਮਨੀ, ਇਹ ਹਰ ਇਨਫੋਰਮੇਸ਼ਨ ਨੂੰ ਪ੍ਰੋਪਰਲੀ ਕੰਪਿਊਟਰ ਤੇ ਆਪਣੇ ਇੰਟਰਨੈਟ ਤੇ ਪਾਉਂਦੇ ਆ, ਅਪਡੇਟ ਕਰਦੇ ਆ, ਸਾਰਾ ਆਨਲਾਈਨ ਪ੍ਰੋਸੈਸ ਹੋ ਰਿਹਾ।
ਹਾਂਜੀ। ਹਾਂਜੀ।
ਤਾਂ ਇਹਦੇ ਤੇ ਜੁੜੇ ਰਹਿਣਾ ਜ਼ਰੂਰੀ ਹੈ। ਸਾਡੀ ਵੈਬਸਾਈਟ 'ਤੇ ਵੀ ਸਾਰਾ ਕੁਝ ਦਿੱਤਾ ਹੁੰਦਾ SWIC ਦੀ।
ਹਾਂਜੀ। ਸੋ ਦੋਸਤੋ, ਜੇ ਤੁਸੀਂ ਇਹਨਾਂ ਦੇ ਵੈਬਸਾਈਟ ਚੈੱਕ ਕਰੋ ਤਾਂ ਤੁਸੀਂ ਨੀਚੇ ਦੇਖ ਸਕਦੇ ਹੋ ਵੈਬਸਾਈਟ ਦਾ ਲਿੰਕ ਆ ਰਿਹਾ। ਬਾਕੀ ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗਾ ਕਿ ਇੱਕ ਵਾਰ ਤੁਸੀਂ SWICS private limited Mohali ਨਾਲ ਜਰੂਰ ਕੰਟੈਕਟ ਕਰੋ। ਤੁਸੀਂ ਇਹਨਾਂ ਦਾ ਆਫਿਸ ਵਿਜ਼ਿਟ ਕਰ ਸਕਦੇ ਹੋ, ਉਹਦਾ ਮੈਂ ਤੁਹਾਨੂੰ ਇੱਥੇ ਐਡਰੈਸ ਦਿੱਤਾ, ਤੁਸੀਂ ਦੇਖ ਸਕਦੇ ਹੋ। ਇੱਥੇ ਤੁਸੀਂ ਪਹੁੰਚ ਕੇ ਇੱਕ ਵਾਰ ਇਹਨਾਂ ਦੇ ਜਿਹੜੇ ਐਕਸਪਰਟ ਉਹਨਾਂ ਨਾਲ ਗੱਲਬਾਤ ਕਰੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵਧੀਆ ਰਾਹ ਮਿਲੂਗਾ, ਤੁਸੀਂ ਆਪਣੇ ਸੁਪਨੇ ਪੂਰੇ ਕਰ ਸਕੋਗੇ। ਸੋ ਦੋਸਤੋ, ਇੰਨੇ ਸ਼ਬਦਾਂ ਨਾਲ ਦਿਓ ਇਜਾਜ਼ਤ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਰ, ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਤੁਹਾਡੇ ਬਹੁਤ ਧੰਨਵਾਦੀ ਹਾਂ। ਸੋ ਦੋਸਤੋ, ਇਸ ਵੀਡੀਓ ਵਿੱਚ ਇੰਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਜਰੂਰ ਸ਼ੇਅਰ ਕਰਿਓ ਤਾਂ ਜੋ ਉਹ ਵੀ ਇਹ ਬਹੁਤ ਵਧੀਆ ਜਾਣਕਾਰੀ ਨੂੰ ਲੈ ਸਕਣ।
ਸਾਡੇ ਨਾਲ ਇੰਜੀਨੀਅਰ ਜਤਿੰਦਰਪਾਲ ਸਿੰਘ ਜੀ ਨੇ ਬਹੁਤ ਵਧੀਆ ਜਾਣਕਾਰੀ ਸ਼ੇਅਰ ਕੀਤੀ। ਜੇਕਰ ਤੁਸੀਂ ਵੀ ਇਹਨਾਂ ਨੂੰ ਪਰਸਨਲੀ ਮਿਲਣਾ ਚਾਹੁੰਦੇ ਹੋ, ਜਾਣਕਾਰੀ ਲੈਣਾ ਚਾਹੁੰਦੇ ਹੋ ਜਾਂ PR file apply ਕਰਨਾ ਚਾਹੁੰਦੇ ਹੋ, ਤਾਂ ਇਹਨਾਂ ਦਾ ਨੰਬਰ ਇੱਥੇ ਨੀਚੇ ਦਿੱਤਾ ਹੋਇਆ, ਤੁਸੀਂ ਇਹਨਾਂ ਦਾ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ SWICS Mohali ਵਿਖੇ, ਤੇ ਨਾਲ ਦੀ ਨਾਲ ਤੁਸੀਂ ਇਹਨਾਂ ਨੂੰ ਕੰਟੈਕਟ ਵੀ ਕਰ ਸਕਦੇ ਹੋ ਫੋਨ ਦੇ ਥਰੂ, ਪੂਰੀ ਜਾਣਕਾਰੀ ਲੈ ਸਕਦੇ ਹੋ। ਤੇ ਦੋਸਤੋ, ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਤਾਂ ਜੋ ਸਾਨੂੰ ਪਤਾ ਲੱਗ ਸਕੇ ਤੁਹਾਨੂੰ ਵੀਡੀਓ ਕਿਵੇਂ ਲੱਗੀ। ਤੇ ਇਸ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਇਸ ਵੀਡੀਓ ਨੂੰ ਆਪਣੇ ਸਾਰੇ ਦੋਸਤ ਮਿੱਤਰਾਂ ਨਾਲ ਵੀ ਜਰੂਰ ਸ਼ੇਅਰ ਕਰਿਓ ਤਾਂ ਜੋ ਉਹ ਵੀ ਕਿਸੇ ਗਲਤ ਬੰਦੇ ਕੋਲੇ ਫਸ ਕੇ ਆਪਣੇ ਪੈਸੇ ਬਰਬਾਦ ਨਾ ਕਰਨ। ਤੇ ਅੰਤ ਵਿੱਚ ਮੈਂ ਤੁਹਾਨੂੰ ਫਰਮਾਇਸ਼ ਕਰੂੰਗਾ ਕਿ ਜੇਕਰ ਤੁਸੀਂ ਆਪਣਾ ਚੈਨਲ Bolly Holly Baba ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਤਾਂ ਇਸ ਵੀਡੀਓ ਦੇ ਨੀਚੇ ਜੋ ਰੈੱਡ ਕਲਰ ਦਾ ਸਬਸਕ੍ਰਾਈਬ ਦਾ ਬਟਨ ਆ ਰਿਹਾ, ਉਸ ਤੇ ਆਪਣਾ ਇੱਕ ਪਿਆਰਾ ਜਿਹਾ ਕਲਿੱਕ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਤੁਹਾਡੇ ਲਈ ਅੱਗੇ ਵੀ ਲੈ ਕੇ ਆਉਂਦਾ ਰਹੂੰਗਾ। ਇੰਨੇ ਸ਼ਬਦਾਂ ਨਾਲ ਆਪਣੇ ਦੋਸਤ ਜਗਮੀਤ ਬਰਾੜ ਨੂੰ ਦਿਓ ਇਜਾਜ਼ਤ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਤੁਸੀਂ ਖੁਸ਼ ਰਹੋ, ਤੰਦਰੁਸਤ ਰਹੋ। ਸਤਿ ਸ਼੍ਰੀ ਅਕਾਲ ਜੀ।